ਕੰਧਾ ਸੇ ਉਸ ਸੱਚੀ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਨੇ ਹਮੇ ਅੰਦਲੇ ਅੰਦ ਬਿਖੇ ਬਿਖਰਾਤੇ ਰਸੀ ਅੰਦਲੇ ਹਾਂ ਅਗਿਆਨਤਾ ਦੇ ਵਿੱਚ ਅੱਖਾਂ ਤੋਂ ਦਿਸਦਾ ਪਿਆ ਹੈ ਪਰ ਅਕਲ ਕਰਕੇ ਅਗਿਆਨਤਾ ਕਰਕੇ ਅੰਨੇ ਹੋਏ ਪਏ ਹਮੇ ਅੰਦਲੇ ਅੰਦ ਬਿਖੇ ਬਿਖਰਾਤੇ ਕਿਉਂ ਚੱਲਾਂ ਗੁਰ ਚਾਲੀ ਬਿਖੇ ਬਿਖ ਸੰਸਾਰ ਦੀ ਵਿਖਿਆ ਸੰਸਾਰ ਦੀ ਮਾਇਆ ਦੇ ਵਿੱਚ ਰੱਤੇ ਪਏ ਹਾਂ ਕਿਉਂ ਚੱਲਾਂ ਗੁਰ ਚਾਲੀ ਦਾ ਭਾਵ ਗੁਰੂ ਦੀ ਸਮਝਾਈ ਹੋਈ ਚਾਲ ਦੇ ਉੱਤੇ ਕਿਵੇਂ ਚੱਲ ਸਕਦੇ ਹਾਂ ਜੀ ਉਦਾਹਰਣ ਬੜੀ ਡੀਪ ਦਿੱਤੀ ਹੈ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿ ਅੰਧਲਾ ਮਨੁੱਖ ਹੈ ਹੁਣ ਅੰਧਲੇ ਮਨੁੱਖ ਨੇ ਜਿਸ ਨੂੰ ਅੱਖਾਂ ਤੋਂ ਨਾ ਦਿਸਦਾ ਹੋਵੇ ਨੇਤਰਹੀਣ ਹੈ ਜੇ ਉਸ ਨੂੰ ਅਸੀਂ ਕਹੀਏ ਭਾਈ ਐਨੂੰ ਤੁਰਿਆ ਆ ਮੇਰੇ ਮਗਰ ਮਗਰ ਥੋੜਾ ਜਿਹਾ ਸੱਜੇ ਹੋ ਜੀ ਥੋੜਾ ਜਿਹਾ ਖੱਬੇ ਹੋ ਜੀ ਤੇ ਉਹ ਕਹੇਗਾ ਭਾਈ ਇਸ ਤਰ੍ਹਾਂ ਸਮਝਾਉਣ ਨਾਲ ਮੈਨੂੰ ਸਮਝ ਨਹੀਂ ਲੱਗਣੀ ਕਿਉਂਕਿ ਮੈਨੂੰ ਦਿਸਦਾ ਕੋਈ ਨਹੀਂ ਹੈ ਮੇਰੀਆਂ ਅੱਖਾਂ ਥੋੜਾ ਕੰਮ ਕਰਦੀਆਂ ਨੇ ਤੂੰ ਮੈਨੂੰ ਦੱਸੇਂਗਾ ਸੱਜੇ ਹੋ ਜਾ ਖੱਬੇ ਹੋ ਜਾ ਮੈਂ ਤੁਰਿਆ ਆਵਾਂਗਾ ਨਹੀਂ ਤੁਰ ਸਕਦਾ hamehnde le and bikhay bikhraate kyon chaale guru chaali jive andha manukh kise de samjhon te nahi tur sakda oh tur taan sakda hunda hai je usda hath koi pakad lave je usdi baah pakad lave ja oh kise da palla pakad ke ohde magar magar turya jaave ta te guru ram das sahab sachi patshaan maharaj kende nahi hamehnde le and bikhay bikhraate kyon chaale guru chaali satguru daya kare sukh data ham laave apan paali ਕਿੰਨੇ ਦਿਨ ਇਸ ਤਰ੍ਹਾਂ ਤੁਰਿਆ ਜਾ ਸਕਦਾ ਹੀ ਜੇ ਸਤਿਗੁਰੂ ਆਪ ਹੀ ਦਇਆ ਕਰ ਦੇਵੇ ਸੁੱਖਾਂ ਦਾ ਦਾਤਾ ਸਤਿਗੁਰੂ ਮਿਹਰ ਕਰ ਦੇਵੇ ਸਤਿਗੁਰੂ ਦਇਆ ਕਰੇ ਸੁਖ ਦਾਤਾ ਹਮ ਲਾਵੇ ਆਪਨ ਪੱਲੇ ਸਾਨੂੰ ਆਪਣੇ ਪੱਲੇ ਨਾਲ ਜੋੜ ਲਵੇ ਤਾਂ ਆਪਣਾ ਪੱਲਾ ਸਾਨੂੰ ਫੜਾ ਦੇਵੇ ਤੇ ਕਵੇ ਮੇਰੇ ਮਗਰ ਮਗਰ ਤੁਰਿਆ ਆ ਫਿਰ ਗੁਰੂ ਦੇ ਪਿੱਛੇ ਤੁਰਿਆ ਜਾ ਸਕਦਾ ਹੈ ਗੁਰਮਖੋ ਫਿਰ ਸਾਹਿਬ ਕਹਿੰਦੇ ਨੇ ਇਹਦੇ ਨਾਲ ਕੀ ਹੋਵੇਗਾ ਜੋ ਗੁਰ ਕਹੈ ਸੋਈ ਪਲ ਮਾਨੋ ਹਰ ਹਰ ਕਥਾ ਨਿਰਾਲੀ ਪਰ ਇੱਕ ਗੱਲ ਦਾ ਭਰੋਸਾ ਕਰਨਾ ਪਵੇਗਾ ਕਿ ਜੋ ਮੇਰਾ ਗੁਰ ਕਹਿ ਰਿਹਾ ਹੈ ਮੇਰਾ ਸਤਿਗੁਰੂ ਕਹਿ ਰਿਹਾ ਹੈ ਮੈਂ ਉਹਦੇ ਪਿੱਛੇ ਤੁਰਨਾ ਜ਼ਰੂਰ ਹੈ ਉਥੇ ਆਪਣੀ ਮਤ ਨਹੀਂ ਆਪਣੀ ਮਤ ਦਾ ਇਸਤੇਮਾਲ ਨਹੀਂ ਕਰਨਾ ਤਾਂ ਹੀ ਸਹਿਬ ਨੇ ਕਿਹਾ ਨਾ ਕਿ ਤੂੰ ਆਪਣੀ ਮਤ ਨੂੰ ਛੱਡ ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ ਸੁਖ ਪਾਈ ਹੈ ਕਿ ਜਿੰਨਾ ਚਿਰ ਮਨ ਦੀ ਮਤ ਨਹੀਂ ਛੱਡਦਾ ਉਹੀ ਜੇ ਆਪਾਂ ਅੰਦਲੇ ਵਾਲੀ ਉਦਾਹਰਣ ਨੂੰ ਥੋੜਾ ਜਿਆ ਹੋਰ ਐਕਸਪਲੇਨ ਕਰ ਲਈਏ ਨਾ ਤੇ ਅੰਦਲੇ ਮਨੁੱਖ ਦਾ ਜਿਸ ਨੇ ਉਸ ਦੀ ਬਾਹ ਪਕੜੀ ਪੱਲਾ ਪਕੜਿਓ ਉਹਦੇ ਭਰੋਸਾ ਹੁੰਦਾ ਹੈ ਨਾ ਤੇ ਜੀ ਉਹ ਜਿਹੜਾ ਮਨੁੱਖ ਜਿਹਦੀ ਉਸਨੇ ਬਾਹ ਪਕੜੀ ਹੈ ਤੇ ਉਸ ਬਾਹ ਪਕੜਨ ਵਾਲੇ ਤੇ ਭਰੋਸਾ ਹੀ ਨਾ ਕਰੇ ਉਹ ਕਹੇ ਜੀ ਥੋੜਾ ਜਿਹਾ ਹੌਲੀ ਹੋ ਜਾਓ ਅੱਗੇ ਪੌੜੀ ਆਉਂਦੀ ਉਹ ਕਹੇਗਾ ਕੋਈ ਗੱਲ ਨਹੀਂ ਰਹਿਣ ਦੇ ਕੋਈ ਨਹੀਂ। ਉਹ ਕਹੇ ਨਹੀਂ ਜੀ ਅੱਗੇ ਥੋੜੀ ਜੀ ਨੀਵੀਂ ਥਾਂ ਜੇ ਪੈਰ ਸਮਝ ਕੇ ਰੱਖਿਓ। ਤੇ ਜਿਹਦੀ ਬਾਹ ਫੜੀ ਹੋਵੇ ਉਹ ਕਹੇ ਕੋਈ ਗੱਲ ਨਹੀਂ ਤੂੰ ਤੁਰਿਆ ਚੱਲ ਮੈਂ ਆਪੇ ਵੇਖ ਲੂੰਗਾ। ਤੇ ਫਿਰ ਦੋ ਹੀ ਗੱਲਾਂ ਹੁੰਦੀਆਂ ਨੇ ਜਾਂ ਤੇ ਜਿੰਨੇ ਬਾਹ ਫੜੀ ਹੁੰਦੀ ਹੈ ਉਹ ਬਾਹ ਛੱਡ ਦਿੰਦਾ ਤੇ ਜਾਂ ਰਸਤਾ ਵਿਖਾਉਣ ਵਟ ਜਾਂਦਾ। ਦੋ ਗੱਲਾਂ ਨਹੀਂ ਚੱਲ ਸਕਦੀਆਂ। ਅੰਦਲਾ ਮਨੋਖ ਜੇ ਪੱਲਾ ਪਕੜਨ ਵਾਲੇ ਤੇ ਭਰੋਸਾ ਹੀ ਨਾ ਕਰੇ ਤੇ ਪੱਲਾ ਜਿਸ ਨੇ ਪਕੜਾਇਆ ਹੈ ਜਾਂ ਤੇ ਉਹ ਪੱਲਾ ਕਵੇਗਾ ਛੱਡ ਦੇ ਭਾਈ ਫਿਰ ਜੇ ਤੂੰ ਆਪਣੀ ਸਮਝ ਦਾ ਇਸਤੇਮਾਲ ਕਰਨਾ ਹੈ ਤੇ ਰਹਿਣ ਦੀ ਗੱਲ ਨਹੀਂ ਇਸ ਕਰਕੇ ਸਹਿਬ ਨੇ ਕਿਹਾ ਜਿਹਦਾ ਪੱਲਾ ਪਕੜਨਾ ਹੈ ਉਸ ਤੇ ਭਰੋਸਾ ਵੀ ਕਰਨਾ ਹੈ